ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਕੌਰ ਹੈ ਜੀ।
ਤੁਸੀਂ ਸ਼ਹੀਦ ਜੀ ਦੇ ਧਰਮ ਪਤਨੀ ਹੋ?
ਹਾਂਜੀ, ਗੁਰਵੀਰ ਸਿੰਘ ਜੀ।
ਕਿਸ ਤਰ੍ਹਾਂ, ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਜੋਬ ਕਰਦਿਆਂ ਨੂੰ, ਕਦੋਂ ਆ ਕੇ ਗਏ, ਸਾਰੀ ਗੱਲ ਦੱਸਿਓ ਜੀ। ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਸੀ ਰਹਿਣ ਸਹਿਣ ਸੀ ਉਹਨਾਂ ਦਾ?
ਇੱਕੀ ਸਾਲ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ ਜੀ। ਬਾਈਵਾਂ ਸਾਲ ਲੱਗਿਆ ਹੋਇਆ ਹੈਗਾ। ਪਰਿਵਾਰ ਨਾਲ ਤੇ ਪਿੰਡ ਦੇ ਵਿੱਚ ਬਹੁਤ ਵਧੀਆ ਵਿਚਰਦੇ ਸੀ, ਹਰ ਇੱਕ ਨਾਲ ਸੁਭਾਅ ਬਹੁਤ ਚੰਗਾ ਸੀ।
ਕਿੰਨਾ ਟਾਈਮ ਛੁੱਟੀ ਕੱਟ ਕੇ ਗਿਆ ਉਹ?
ਛੁੱਟੀ ਉਹ ਪੰਤਾਲੀ ਦਿਨ ਦੀ ਛੁੱਟੀ ਕੱਟ ਕੇ ਗਏ ਨੇ ਜੀ। ਅੱਠ ਤਰੀਕ ਨੂੰ ਔਨ ਡਿਊਟੀ ਹੋਏ ਨੇਗੇ। ਗਿਆਰਾਂ ਵਜੇ ਉਹਨਾਂ ਦੀ ਹਾਜ਼ਰੀ ਹੋ ਗਈ ਸੀ ਅਤੇ ਦੋ ਢਾਈ ਵਜੇ ਸਾਨੂੰ ਇਹ ਪਤਾ ਲੱਗਿਆ ਕਿ ਵੀ
ਲਾ
ਕਿਸ ਤਰ੍ਹਾਂ ਹੋਇਆ ਜੀ ਇਹ ਜਿਹੜਾ ਸ਼ਹੀਦ ਹੋਏ ਨੇ, ਕਿਸ ਤਰ੍ਹਾਂ ਉੱਥੇ ਸ਼ਹੀਦ ਹੋਏ, ਕਿਵੇਂ ਤੁਹਾਨੂੰ ਪਤਾ ਲੱਗਿਆ, ਕਿੰਨਾ ਦਾ ਫੋਨ ਕਾਲ ਆਇਆ?
ਸ਼ਹੀਦ ਹੋ ਗਏ ਨੇ ਜੀ। ਸਾਨੂੰ ਯੂਨਿਟ ਵੱਲੋਂ ਫੋਨ ਆਇਆ ਜੀ, ਕਹਿੰਦੇ ਵੀ ਥੋੜ੍ਹੀ ਪ੍ਰੋਬਲਮ ਆ ਰਹੀ ਹੈਗੀ, ਅਸੀਂ ਐਮ ਐਚ ਲੈ ਕੇ ਜਾ ਰਹੇ ਹਾਂਗੇ। ਅਤੇ ਜਦੋਂ ਮੈਂ ਆਖਿਆ ਠੀਕ ਹੈ ਜੀ, ਕੋਈ ਗੱਲ ਨਹੀਂ ਵੀ ਤੁਸੀਂ ਦੇਖਭਾਲ ਕਰੋ। ਉਹਨਾਂ ਨੇ ਪੁੱਛਿਆ ਘਰ ਵਿੱਚ ਕਿਵੇਂ ਸੀ? ਘਰ ਵਿੱਚ ਵਧੀਆ ਠੀਕ ਠਾਕ ਸੀ, ਬਹੁਤ ਵਧੀਆ ਛੁੱਟੀ ਕੱਟ ਕੇ ਗਏ ਨੇਗੇ। ਉੱਥੇ ਜਾ ਕੇ ਪਤਾ ਨਹੀਂ ਕੋਈ ਕੀ ਪ੍ਰੋਬਲਮ ਆਈ ਹੈ, ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ ਜੀ। ਸਾਨੂੰ ਤਿੰਨ ਢਾਈ ਵਜੇ ਇਹ ਕਿਹਾ ਹੈਗਾ ਵੀ ਸ਼ਹੀਦ ਹੋ ਗਿਆ, ਵੀ ਨਹੀਂ ਦੁਨੀਆ 'ਚ ਰਹੇ ਗੁਰਵੀਰ ਸਿੰਘ।
ਲਾਸਟ ਵਾਰੀ ਗੱਲ ਕਦੋਂ ਹੋਈ ਸੀ ਤੁਹਾਡੀ?
ਸਾਡੀ ਗਿਆ ਸਾਢੇ ਕੁ ਗਿਆਰਾਂ ਵਜੇ ਗੱਲ ਹੋਈ ਹੈ ਜੀ। ਉਹਨਾਂ ਨੇ ਮੈਨੂੰ ਇਹ ਕਿਹਾ ਵੀ ਮੈਂ ਡਿਊਟੀ ਪਹੁੰਚ ਗਿਆ, ਠੀਕ ਠਾਕ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਜਦੋਂ ਆਏ ਨੇ ਜੀ, ਛੁੱਟੀ ਕੱਟ ਕੇ ਗਏ ਨੇ, ਉਹਦੇ ਪਿੰਡ ਦੇ ਵਿੱਚ ਵਿਚਰੇ, ਲੋਕਾਂ ਦੇ ਵਿੱਚ ਰਹੇ ਨੇ ਜੀ ਉਹ?
ਹਾਂਜੀ, ਸਾਰੇ ਪਿੰਡ ਦੇ ਵਿੱਚ ਸਭ ਨਾਲ ਰਹਿਣ ਸਹਿਣ ਵਧੀਆ ਸੀ, ਸਭ ਨੂੰ ਮਿਲ ਗਿਲ ਕੇ ਗਏ ਨੇਗੇ, ਸਾਰਿਆਂ ਨਾਲ ਵਧੀਆ ਰਹਿੰਦੇ ਸੀਗੇ।
ਬੱਚੇ ਕੀ ਕੁਛ ਬੱਚੇ ਪਿੱਛੇ ਜਿਹੜਾ ਛੱਡ ਕੇ
ਬੇਟਾ ਇੱਕ, ਮੇਰੀ ਇੱਕ ਬੇਟੀ ਹੈਗੀ।
ਬੱਚੇ ਪੜ੍ਹ ਰਹੇ ਸੀ?
ਬੱਚੇ, ਬੇਟਾ ਪਲੱਸ ਟੂ 'ਚ ਹੈ ਜੀ, ਸਤਾਰਾਂ ਸਾਲ ਦੀ ਉਮਰ ਹੈ, ਬੇਟੀ ਨੌਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ ਜੀ।
ਬੱਚਿਆਂ ਪ੍ਰਤੀ ਕੀ ਸੋਚ ਰੱਖਦੇ ਸੀ, ਕੀ ਬਣਾਉਣਾ ਚਾਹੁੰਦੇ ਸੀ?
ਬੇਟੇ ਨੂੰ ਆਈ ਪੀ ਐੱਸ ਬਣਾਉਣ ਦੀ ਚਾਹੁੰਦੇ ਸੀਗੇ, ਉਹਨਾਂ ਦੀ ਇੱਛਾ ਸੀ ਜੀ। ਉਹਨਾਂ ਨੂੰ ਕਹਿਣਾ ਸੀ ਬੇਟਾ ਵਧੀਆ ਪੜ੍ਹੋ ਲਿਖੋ, ਮੈਂ ਤੁਹਾਨੂੰ ਇੱਕ ਅਫਸਰ ਲਾਈਨ ਦੇ ਵਿੱਚ ਭਰਤੀ ਕਰਾਂਗਾ।
ਜਦੋਂ ਹੁਣ ਆਏ ਸੀਗੇ ਛੁੱਟੀ ਕੱਟਣ, ਤੁਹਾਡੇ ਨਾਲ ਇਹ ਹੋਈ ਗੱਲਬਾਤ ਬੱਚੇ ਬਾਰੇ?
ਹਾਂਜੀ, ਬੱਚੇ ਬਾਰੇ ਸੁਬਾਹ ਸ਼ਾਮ ਇਹੀ ਕਹਿੰਦੇ ਵੀ ਇਹਨਾਂ ਨੂੰ ਆਪਾਂ ਨੇ ਵਧੀਆ ਪੜ੍ਹਾ ਲਿਖਾ ਕੇ ਵਧੀਆ ਇੱਕ ਅਫਸਰ ਬਣਾਉਣੇ ਨੇ।
ਕੀ ਮਾਣ ਮਹਿਸੂਸ ਕਰਦੇ ਹੋ ਤੁਸੀਂ ਆਪਣੇ ਪਤੀ ਦੇ ਵਿੱਚ ਸ਼ਹੀਦ ਹੋਏ?
ਮੈਂ ਬਹੁਤ ਵੱਡਾ ਮਾਣ ਵਿਸ਼ਵਾਸ ਕਰਦੀ ਹਾਂ, ਮਾਣ ਕਰਦੀ ਹਾਂ ਕਿ ਉਹ ਦੇਸ਼ ਦੀ ਸੇਵਾ ਲਈ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਉਹਨਾਂ ਨੇ, ਸ਼ਹੀਦੀ ਪਾਈ ਹੈ। ਮੈਨੂੰ ਗਰਵ ਹੈ ਇਸ ਚੀਜ਼ ਦਾ।
ਪਰ ਜੋ ਮੈਨੂੰ ਲਾਈਫ ਦੇ ਵਿੱਚ ਘਾਟਾ ਪੈ ਗਿਆ, ਚਲੋ ਉਹ ਤਾਂ ਨਹੀਂ ਗੱਲ ਬਣਦੀ, ਪਰ ਮੈਨੂੰ ਮਾਣ ਬਹੁਤ ਹੈ ਆਪਣੇ ਗੁਰਵੀਰ ਸਿੰਘ ਪਤੀ 'ਤੇ, ਜੋ ਦੇਸ਼ ਵਾਸਤੇ ਆਪਣੀ ਜਿੰਦ ਜਾਨ ਲਾ ਗਏ।
ਜਿਵੇਂ ਹੁਣ ਪਿੰਡ ਦਾ ਮਾਹੌਲ ਜਿਹੜਾ ਹੈਗਾ ਗਮਗੀਨ ਹੋਇਆ ਹੋਇਆ, ਕਿਸ ਤਰ੍ਹਾਂ ਲੋਕ ਆ ਰਹੇ ਨੇ ਜੀ ਸ਼ਹੀਦ ਦੇ ਪ੍ਰਤੀ, ਇੰਨਾ ਕੁ ਪਿਆਰ ਪਿੰਡ ਦੇ ਵਿੱਚ ਲੋਕ ਕਰਦੇ ਨੇ?
ਬਹੁਤ ਪਿਆਰ ਕਰ ਰਹੇ ਨੇ ਜੀ ਲੋਕ, ਲੋਕਾਂ ਤੋਂ ਵੀ ਸਾਰੇ ਪਿੰਡ ਦੇ ਵਿੱਚ ਵੀ ਤਵੇ ਬੰਦ ਹੋਏ ਪਏ ਨੇਗੇ, ਜਾਣੀ ਕਿ ਬਹੁਤ ਦੁੱਖ ਮਨਾਇਆ ਹੈਗਾ ਸਾਰੇ ਪਿੰਡ ਦੇ ਲੋਕਾਂ ਨੇ। ਔਰ ਜੋ ਵੀ ਭੈਣ ਭਾਈ ਆਲੇ ਦੁਆਲੇ ਵਾਲੇ ਨੇ, ਸਭ ਆਪਣੇ ਲਈ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ ਮੇਰੇ
ਹੁਣ ਤੁਹਾਡੀ ਕੋਈ ਗੱਲਬਾਤ ਹੋਈ ਕਦੋਂ ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਕਦੋਂ ਆਉਣਾ ਹੈਗਾ ਪਿੰਡ, ਕਦੋਂ ਪਹੁੰਚਣਾ ਹੈ?
ਕੋਲ। ਅੱਜ ਸ਼ਾਮ ਨੂੰ ਕਹਿੰਦੇ ਆ ਜੀ ਆਪਣਾ ਪਟਿਆਲੇ ਪਹੁੰਚਣਗੇ ਅਤੇ ਸੁਬਾਹ ਸੱਤ ਅੱਠ ਵਜੇ ਦਾ ਟਾਈਮ ਦੇ ਰਹੇ ਨੇਗੇ, ਪਿੰਡ ਆ ਜਾਣਗੇ ਜੀ। ਸੰਸਕਾਰ ਦਾ ਨੌ ਅੱਠ ਅੱਠ ਨੌ ਵਜੇ ਦਾ ਟਾਈਮ ਦੱਸ ਰਹੇ ਨੇ।
ਕੋਈ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਯਾਦਗਾਰ ਜਿਹੜੀ ਤੁਹਾਨੂੰ ਕੁਛ ਕਹਿ ਕੇ ਗਏ ਹੋਣ, ਦੱਸ ਕੇ ਗਏ ਹੋਣ ਤੁਹਾਨੂੰ ਕੁਛ?
ਮੈਨੂੰ ਤਾਂ ਬਸ ਇਹੀ ਕਹਿ ਰਹੇ ਸੀਗੇ ਵੀ ਵਧੀਆ ਆਪਾਂ ਬੱਚਿਆਂ ਦਾ ਦੇਖਭਾਲ ਕਰਨੀ ਹੈ ਤੁਸੀਂ ਨੇ, ਵੀ ਮੈਂ ਤਾਂ ਆਪਣੀ ਡਿਊਟੀ ਚੱਲਿਆ ਗਾ, ਮੈਂ ਉੱਥੇ ਸੇਵਾ ਕਰ ਰਿਹਾ, ਤੁਸੀਂ ਆਪਣੇ ਬੱਚਿਆਂ ਦਾ ਆਪਣੇ ਪਰਿਵਾਰ ਦਾ ਧਿਆਨ ਰੱਖਣਾ।
ਜ਼ਿਆਦਾ ਬੱਚਿਆਂ ਦਾ ਸੁਪਨਾ ਪੂਰਾ ਜਿਹੜਾ ਕੀਤਾ ਜਾਊਗਾ ਤੁਹਾਡੇ ਵੱਲੋਂ?
ਹਾਂਜੀ, ਮੈਂ ਪੂਰਾ ਜੋਸ਼ ਰੋਸ ਨਾਲ ਵੀ ਆਪਣੇ ਬੱਚਿਆਂ ਨੂੰ ਪੂਰੀ ਕਾਮਯਾਬੀ ਹਾਸਲ ਕਰਵਾਵਾਂਗੀ। ਮੈਂ ਉਹਨਾਂ ਦੇ ਕਹਿਣੇ 'ਤੇ ਚੱਲੂੰਗੀ ਜੀ, ਜੋ ਸੁਪਨੇ ਸੀ ਮੈਂ ਪੂਰੇ ਕਰਵਾਊਂਗੀ ਆਪਣੇ ਬੱਚਿਆਂ ਤੋਂ।
ਉਹ ਤੁਹਾਡਾ
ਚਰਨਜੀਤ ਹੈ।
ਅਹ ਤੁਹਾਡੇ ਪੁੱਤ ਨੇ ਸ਼ਹੀਦੀ ਪਾਈ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਮਿਲ ਕੇ ਗਏ ਨੇ ਪਿੱਛੇ ਗੱਲਬਾਤ ਕਰਕੇ ਹੂੰ, ਕੀ ਕਹਿਣਾ?
ਹਾਂ, ਮਿਲ ਕੇ ਗਏ ਨੇ, ਠੀਕ ਠਾਕ ਗਏ ਨੇ। ਮੇਰਾ ਪੁੱਤ ਬਹੁਤ ਲਾਇਕ ਬੰਦਾ ਸੀ, ਬਹੁਤ ਸਿਆਣਾ ਪੁੱਤ ਸੀ ਮੇਰਾ।
ਮਾਣ ਹੈ ਤੁਹਾਨੂੰ?
ਹਾਂ, ਮੈਨੂੰ ਪੂਰਾ।
ਦੇਸ਼ ਲਈ ਜਿਹੜਾ ਹੈਗਾ ਦੇਸ਼ ਦੀ ਰੱਖਿਆ ਕਰਦੇ ਸੀ, ਆਪਣੀ ਜਾਨ ਵਾਰ ਕੇ ਗਏ ਨੇ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਹਾਂ, ਬਹੁਤ ਪੁੱਤ, ਮੇਰੇ ਪੁੱਤ ਨੇ ਸ਼ਹੀਦੀ ਪਾਈ।
ਬੱਚੇ ਨੇ, ਬੱਚਿਆਂ ਦੇ ਸਿਰ 'ਤੇ ਹੱਥ ਰੱਖੋਗੇ ਤੁਸੀਂ ਆਪਣਾ?
ਹਾਂ ਪੁੱਤ।
ਕਹਿ ਕੇ ਗਏ ਬੱਚਿਆਂ ਪ੍ਰਤੀ ਕੁਛ ਉਹ?
ਇਹ ਕਹਿੰਦੇ ਵੀ ਸੁ ਵੀ ਆਪਦਾ ਉਹ ਸੁ- ਸੁਪਨੇ ਮੇਰੇ ਪੂਰੇ, ਬੱਚਿਆਂ ਨੂੰ ਕਹਿੰਦੀ ਵੀ ਆਹ ਬੱਚੇ ਮੇਰੇ ਐਂ ਪੜ੍ਹ ਲਿਖ ਜਾਣ। ਐਂ ਹੱਸਦੇ ਖੇਡਦੇ ਗਏ ਨੇ ਪੁੱਤ ਆਪਦੀ ਡਿਊਟੀ 'ਤੇ ਜਮਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ ਅਤੇ ਮੈਂ ਫੌਜੀ ਸ਼ਹੀਦ ਗੁਰਵੀਰ ਸਿੰਘ ਦਾ ਭਰਾ ਜੀ ਛੋਟਾ।
ਹਾਂ, ਜਦੋਂ ਆਏ ਛੁੱਟੀ ਕੱਟਣ ਤਾਂ ਤੁਹਾਨੂੰ ਮਿਲੇ, ਤੁਹਾਡੇ ਨਾਲ ਗੱਲਾਂ ਬਾਤਾਂ ਹੋਈਆਂ?
ਮੇਰੇ ਨਾਲ ਪੂਰੀਆਂ ਗੱਲਾਂ ਬਾਤਾਂ ਜੀ, ਇਹ ਖੇਤ ਪੂਰਾ ਖੇਤ ਦਾ ਕੰਮ ਕਰਾਇਆ, ਜੀਰੀ ਲਾਉਣ ਆਇਆ ਅਤੇ ਉੱਥੇ ਮੈਨੂੰ ਹੱਸਦਾ ਜੀ। ਅਸੀਂ ਕਹਿੰਦੇ ਜਿੰਨੇ ਫੌਜੀ ਛੁੱਟੀਆਂ ਹੁਣ, ਕਹਿੰਦਾ ਸਾਨੂੰ ਸਾਰਿਆਂ ਨੇ ਖੇਤ ਵੀ ਜੀਰੀ ਬੀੜੀ ਮਿਲੀ ਛੁੱਟੀ, ਅਸੀਂ ਸਾਰੇ ਕੰਮ ਕਰਾਉਣੇ ਆ, ਸਾਰੇ ਵਧੀਆ ਕੰਮ ਕਰਾਏ ਨੇ ਅਤੇ ਜਾਂਦਾ ਮੈਨੂੰ ਕਹਿ ਕੇ ਵੀ ਗਿਆ ਵੀ ਖਪੀ ਨਾ, ਕਹਿੰਦਾ ਤੂੰ ਬਿਮਾਰ ਰਹਿਣਾ, ਕਹਿੰਦਾ ਦਿਹਾੜੀਆ ਲਾ ਲਈ ਆਪਦਾ।
ਤੁਹਾਡੇ ਤੋਂ ਛੋਟੇ ਸੀ, ਵੱਡੇ ਸੀ?
ਮੇਰੇ ਤੋਂ ਵੱਡੇ ਪੰਜ ਛੇ ਸਾਲ ਵੱਡੇ ਜੀ।
ਹੂੰ, ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੇ ਬਿਆਸੀ ਦਾ ਜਨਮ ਸੀ ਜੀ, ਬਿਆਲੀਵਾਂ ਸਾਲ ਲੱਗਣੇ ਇਸ ਮੰਥ 'ਚ।
ਕਿਹੋ ਜਿਹਾ ਸੁਭਾਅ ਸੀ ਫੌਜੀ ਵੀਰ ਦਾ?
ਸੁਭਾਅ ਤਾਂ ਹੀਰਾ ਬੰਦਾ ਸੀ ਜੀ, ਉਹਦੇ ਵਰਗਾ ਤਾਂ ਬੰਦਾ ਨਹੀਂ ਸੀਗਾ। ਮਤਲਬ ਮਤਲਬ ਨੇਕੀ ਤਾਂ ਇੰਨਾ ਸੀਗਾ, ਜਦੋਂ ਹੁਣ ਛੁੱਟੀ ਆਇਆ ਸੀ, ਇੱਕ ਗਰੀਬ ਗਰੀਬ ਪਰਿਵਾਰ ਸੀਗਾ, ਉਹਨਾਂ ਦੇ ਕੋਲ ਬੇਟੀ ਲਈ ਬੱਚਾ ਹੋਇਆ, ਘਰ ਆ ਕੇ ਉਹਨਾਂ ਨੂੰ ਪੰਜੀਰੀ ਰਲਾ ਕੇ ਦੇ ਕੇ ਆਇਆ ਪੰਜ ਕਿਲੋ ਜਾ ਕੇ, ਨਾਲ ਪੈਸੇ ਦੇ ਕੇ ਆਇਆ, ਕਹਿੰਦਾ ਮੈਂ ਅਗਲੀ ਛੁੱਟੀ ਤੁਹਾਨੂੰ ਕੱਪੜੇ ਲੀੜੇ ਸਾਰੇ ਸਮਾ ਕੇ ਦੇਊਂਗਾ। ਮਤਲਬ ਦਾਨੀ ਵੀ ਇੰਨਾ ਸੀਗਾ ਅਤੇ ਜਿਹਦੇ ਘਰ ਵਗ ਗਿਆ, ਐਂ ਨਹੀਂ ਵੀ ਇਹ ਗਰੀਬ ਆ ਜਾਂ ਕਿਵੇਂ ਆ, ਉਹਨਾਂ ਦੀ ਕਹੂਗਾ ਮੈਨੂੰ ਚਾਹ ਬਣਾ ਕੇ ਦੇ ਦਿਉ। ਆਪਣੇ ਵਾਟਰ ਬਾਕਸ ਲਵੇ ਆਪਣੇ ਜਿਹੜੇ ਗੱਡੀ ਲਹਾਰ ਹੁੰਦੇ ਨੇ, ਉਹਨਾਂ ਦੇ ਘਰੇ ਜਾ ਕੇ ਚਾਹ ਪੀ ਆਉਂਦਾ, ਕੋਈ ਐਂ ਨਹੀਂ ਉਹ ਸੋਚਦਾ ਸੀਗਾ ਵੀ ਇਹ ਛੋਟੇ ਨੇ ਜਾਂ ਮੈਂ ਫੌਜੀ ਬੰਦਾ, ਸਾਰਿਆਂ ਨਾਲ ਖੁੱਲ੍ਹ ਮਿਲ ਕੇ ਰਹਿੰਦਾ ਸੀਗਾ।
ਜਿਵੇਂ ਦੱਸ ਰਹੇ ਨੇ ਕਿ ਬੱਚਿਆਂ ਪ੍ਰਤੀ ਜਿਹੜਾ ਹੈਗਾ ਬੜਾ ਉਹਨਾਂ ਦੀ ਸੋਚ ਵਧੀਆ ਸੀ ਕਿ ਆਰਮੀ ਪੁਲਿਸ ਅਫਸਰ ਬਣਾਉਣਾ ਬੱਚਿਆਂ ਨੂੰ, ਤੁਹਾਡੇ ਨਾਲ ਗੱਲ ਹੋਈ ਕੋਈ?
ਹਾਂ, ਹੁਣ ਵੀ ਮੇਰੇ ਨਾਲ ਹੁੰਦੀ ਸੀ, ਇਹ ਵਿਸ਼ੇ 'ਤੇ ਹੁੰਦੀ ਸੀ। ਮੇਰੇ ਵੀ ਦੋ ਬੱਚੇ ਨੇ, ਉਹ ਕਹਿੰਦਾ ਵੀ ਆਪਾਂ ਨੇ ਇਹਨਾਂ ਨੂੰ ਜੋਬ 'ਤੇ ਹੀ ਲਾਉਣਾ ਅਤੇ ਬੇਟੇ ਨੂੰ ਅਤੇ ਵੱਡੇ ਨੂੰ ਕਹਿੰਦਾ ਸੀ ਆਈ ਪੀ ਐੱਸ ਅਫਸਰ ਬਣਾਉਣਾ ਅਤੇ ਗੁੜੀਆ ਨੂੰ ਖੇਡ 'ਚ ਲਾਇਆ ਸੀ, ਕਹਿੰਦਾ ਵੀ ਇਹਨੂੰ ਮੈਂ ਇੰਡੀਆ ਦੀ ਖੇਡ 'ਚ ਉਹ ਕਰਨਾ ਚਾਹੁੰਦਾ।
ਹੂੰ।
ਅਤੇ ਬੱਚਿਆਂ ਪ੍ਰਤੀ ਤਾਂ ਬਹੁਤ ਰੱਖਦਾ ਸੀ ਉਹ, ਆਪਦਿਆਂ ਪ੍ਰਤੀ, ਮੇਰਿਆਂ ਪ੍ਰਤੀ ਬਹੁਤ ਪੂਰਾ ਉਹ ਰੱਖਦਾ ਸੀ। ਅਤੇ ਜੁਆਇੰਟ ਫੈਮਿਲੀ ਸਾਡੀ ਕੋਈ ਉਹ ਨਹੀਂ ਸੀਗਾ।
ਜਿਵੇਂ ਹੁਣ ਸ਼ਹੀਦੀ ਹੋਈ ਆ ਉਹਨਾਂ ਦੀ, ਤਾਂ ਉਹਨਾਂ ਦਾ ਜਿਹੜਾ ਪਾਰਥਿਵ ਸਰੀਰ ਪਹੁੰਚਣਾ ਹੈਗਾ, ਕਦੋਂ ਸੰਸਕਾਰ ਕਰਨਾ ਹੈ, ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ?
ਅਤੇ ਤਿਆਰੀਆਂ ਤਾਂ ਜੀ ਸਾਡੇ ਲਵੇ ਕੱਲ੍ਹ ਨੂੰ ਸੱਤ ਵਜੇ ਪਹੁੰਚ ਜਾਣਗੇ ਉਰੇ ਅਤੇ ਉਹਨਾਂ ਨੇ ਸਾਨੂੰ ਸਾਢੇ ਅੱਠ ਵਜੇ ਦਾ ਟਾਈਮ ਦਿੱਤਾ ਅਤੇ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਪੁੱਛਿਆ ਸੀ ਵੀ ਸੰਸਕਾਰ ਦਾ ਟਾਈਮ ਦੱਸੋ ਅਤੇ ਆਪਣੇ ਵੱਲੋਂ ਉਰੇ ਤਿਆਰੀਆਂ ਨੇ ਸਾਰੀਆਂ ਜੀ।
ਲੋਕਲ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚ ਕੀਤੀ? ਪ੍ਰਸ਼ਾਸਨ ਨੇ ਕੋਈ ਜਗ੍ਹਾ ਦੀ ਦੇਖ ਰੇਖ, ਕੋਈ ਕਿਸੇ ਤਰ੍ਹਾਂ ਦੀ ਕੋਈ ਅਹ, ਪ੍ਰਸ਼ਾਸਨਿਕ ਪਹੁੰਚ ਹੋਈ ਤੁਹਾਡੇ ਕੋਲ?
ਨਹੀਂ, ਹਾਲੇ ਕੋਈ ਪ੍ਰਸ਼ਾਸਨ, ਮੇਰੇ ਪਟਵਾਰੀ ਸਾਹਿਬ ਆਏ ਨੇ ਅਤੇ ਫੋਨ ਤਾਂ ਵੈਸੇ ਆ ਹੀ ਗਏ ਸੀ ਉਹਨਾਂ ਦੇ। ਪਟਵਾਰੀ ਸਾਹਿਬ ਸੁਬਾਹ ਆ ਕੇ ਗਏ ਨੇ ਅਤੇ ਹੋਰ ਤਾਂ ਕੋਈ ਅਫਸਰ ਆਇਆ ਨਹੀਂ ਜੀ।